ਵਿਰੋਧੀ ਭਾਜਪਾ ਸਰਕਾਰ ਮੁਰਦਾਬਾਦ, ਮੁਰਦਾਬਾਦ। ਦਲਿਤ ਵਿਰੋਧੀ ਭਾਜਪਾ ਸਰਕਾਰ ਮੁਰਦਾਬਾਦ।
ਇਹ ਅੱਜ ਦਾ ਜਿਹੜਾ ਸਾਡਾ ਪ੍ਰੋਗਰਾਮ, ਜਿਹੜਾ ਉੱਥੋਂ ਚੱਲ ਕੇ ਅਸੀਂ ਇੱਥੇ ਤੱਕ ਆਏ ਆ ਕਿ ਇੱਥੇ ਹੀ ਨਹੀਂ ਰੁਕਣਾ, ਇਹ ਤੋਂ ਬਾਅਦ ਵੀ ਜੈ ਬਾਪੂ, ਜੈ ਭੀਮ, ਜੈ ਸੰਵਿਧਾਨ ਜਿਹੜਾ ਸਮੁੱਚੇ ਦੇਸ਼ ਦੇ ਕੋਨੇ-ਕੋਨੇ ਦੇ ਵਿੱਚੋਂ ਹੁੰਦਾ ਹੋਇਆ।
ਪੰਜਾਬ ਦੇ ਹਰ ਬਲਾਕ ਦੇ ਅੰਦਰ, ਹਰ ਹਲਕੇ ਦੇ ਅੰਦਰ ਜਿਹੜਾ ਇਹ ਪ੍ਰੋਗਰਾਮ ਨੂੰ ਲੈ ਕੇ, ਤਾਂ ਕਿ ਜਿਹੜਾ ਦੇਸ਼ ਦਾ ਸੰਵਿਧਾਨ ਆ ਉਸ ਨੂੰ ਬਚਾਇਆ ਜਾਵੇ। ਕਾਰਨ ਕੀ ਹੈ ਕਿ ਪਿਛਲੇ ਦਿਨੀਂ ਤੁਸੀਂ ਦੇਖਿਆ ਹੋਵੇਗਾ ਕਿ ਜਿਹੜੇ ਦੇਸ਼ ਦੇ ਗ੍ਰਹਿ ਮੰਤਰੀ ਨੇ ਅਮਿਤ ਸ਼ਾਹ ਜੀ, ਉਹਨਾਂ ਨੇ ਦੇਸ਼ ਦੀ ਲੋਕ ਸਭਾ ਦੇ ਅੰਦਰ ਡਾਕਟਰ ਅੰਬੇਦਕਰ ਸਾਹਿਬ ਦੇ ਬਾਰੇ ਬੜੇ ਮਜ਼ਾਕੀਆ ਲਹਿਜੇ ਦੇ ਅੰਦਰ ਇੱਕ ਭੱਦੀ ਸ਼ਬਦਾਵਲੀ 'ਚ ਜਿਹੜੀ ਗੱਲ ਕੀਤੀ ਆ, ਜਿਹੜੀ ਨਾਕਾਬਲੇ ਬਰਦਾਸ਼ਤ ਆ। ਕਿਉਂਕਿ ਜੇ ਅੱਜ ਤੁਸੀਂ ਅਸੀਂ ਸਾਰੇ ਇੱਥੇ ਖੜ੍ਹੇ ਆ, ਇਹ ਜਿਹੜਾ ਸਾਡਾ ਦੇਸ਼ ਦਾ ਸੰਵਿਧਾਨ ਲਿਖਿਆ ਹੋਇਆ ਹੈਗਾ, ਡਾਕਟਰ ਅੰਬੇਦਕਰ ਸਾਹਿਬ ਨੇ ਇਹਦੀ ਰਚਨਾ ਕੀਤੀ ਸੀ, ਉਹਦੇ ਤਹਿਤ ਹੀ ਹਰ ਬੰਦੇ ਨੂੰ ਬੋਲਣ ਦਾ, ਸੁਣਨ ਦਾ ਅਧਿਕਾਰ ਆ ਤੇ ਹਰ ਬੰਦਾ ਜਿਹੜਾ ਇਸ ਦੇਸ਼ ਦੇ ਅੰਦਰ ਆਪਣੀ ਗੱਲਬਾਤ ਆ ਉਹ ਰੱਖ ਸਕਦਾ ਹੈਗਾ। ਪਰ ਪਿਛਲੇ ਕੋਈ 11 ਸਾਲ 'ਚ ਬੜੀ ਮਤਲਬ ਕਿ ਹਰ ਇਨਸਾਨ ਦੀ ਜਿਹੜੀ ਆਵਾਜ਼ ਨੂੰ ਦਬਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਬੀਜੇਪੀ ਦੀ ਸਰਕਾਰ ਨੇ। ਇੱਦਾਂ ਹੀ ਪੰਜਾਬ ਦੇ ਅੰਦਰ ਵੀ ਜਿਹੜੀ ਸਰਕਾਰ ਆ, ਇਹ ਆਮ ਆਦਮੀ ਪਾਰਟੀ ਦੀ ਸਰਕਾਰ, ਉਹਦੇ ਵੱਲੋਂ ਵੀ ਜਿਹੜੀ ਆਵਾਜ਼ ਆ ਉਹ ਦਬਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਆ। ਸੋ ਇਹ ਪ੍ਰੋਗਰਾਮ ਜਿਹੜਾ ਉਸ ਲੜੀ ਦੇ ਤਹਿਤ ਹੀ ਜਿਹੜਾ ਇਹ ਦਿੱਤਾ ਗਿਆ, ਤਾਂ ਇਹ ਪ੍ਰੋਗਰਾਮ ਜਿਹੜਾ ਹੈਗਾ ਉਹ ਜੰਗੀ ਪੱਧਰ ਤੇ ਜਿਹੜਾ ਅੱਗੇ ਜਾਰੀ ਰਹਿਣਗੇ ਅਤੇ ਤਕੜੇ ਹੋ ਕੇ ਜਿਹੜਾ ਹੈਗਾ ਅਸੀਂ ਇਸ ਦੇਸ਼ ਦੇ ਸੰਵਿਧਾਨ ਦੀ ਜਿਹੜੀ ਰਾਖੀ ਆ ਉਹ ਕਰਨੀ ਆ। ਅਤੇ ਡਾਕਟਰ ਅੰਬੇਦਕਰ ਸਾਹਿਬ ਦੇ ਅਸੀਂ ਇੱਥੇ ਆਏ ਆ ਚਰਨਾਂ ਦੇ ਵਿੱਚ ਅਤੇ ਸਾਰਿਆਂ ਨੇ ਸਹੁੰ ਚੁੱਕੀ ਆ ਕਿ ਅਸੀਂ ਇਸ ਦੇਸ਼ ਦੇ ਸੰਵਿਧਾਨ ਦੀ ਰਾਖੀ ਦੇ ਲਈ ਜੇ ਸਾਨੂੰ ਆਪਣਾ ਜੀਵਨ ਵੀ ਬਲੀਦਾਨ ਦੇਣਾ ਪਿਆ ਤਾਂ ਅਸੀਂ ਆਪਣਾ ਜੀਵਨ ਵੀ ਬਲੀਦਾਨ
ਕੰਬੋਜ ਸਾਹਿਬ, ਤੁਸੀਂ ਲੋਕਾਂ ਨੂੰ ਸੰਬੋਧਨ ਕਰ ਰਹੇ ਸੀ, ਵਿੱਚੋਂ ਕੁਝ ਬੰਦੇ ਉੱਠ ਕੇ ਆਇਆ, ਕਿਸੇ ਦੇ ਤਲਵਾਰ ਮਾਰਤੀ, ਕਿਸੇ ਦੀਆਂ ਮੰਝਾਂ ਚੋਰੀ ਹੋ ਗਈਆਂ, ਕਿਸੇ ਦੀਆਂ ਬੱਕਰੀਆਂ ਚੋਰੀਆਂ ਹੋ ਗਈਆਂ। ਕਿਆ ਕਹਿਣਾ ਚਾਹੋਗੇ ਇਸ ਮਾਹੌਲ ਦੇ ਬਾਰੇ?
ਦੇਖੋ, ਤੁਹਾਡਾ ਬੜਾ ਧੰਨਵਾਦ ਆ। ਵੈਸੇ ਤਾਂ ਪਿਛਲੇ ਸਮੇਂ ਦੌਰਾਨ ਮੈਂ ਕਾਫੀ ਦਿਨਾਂ ਤੋਂ ਦੇਖ ਰਿਹਾ ਕਿ ਤੁਸੀਂ ਵੀ ਜਿਹੜੀ ਸੱਚ ਦੀ ਆਵਾਜ਼ ਆ ਉਸ ਨੂੰ ਬੁਲੰਦ ਕਰਨ 'ਚ ਲੱਗੇ ਆ। ਸਾਰੀ ਇੱਥੇ ਦੀ ਮੀਡੀਆ, ਮੈਂ ਇਕੱਲੇ ਇੱਕ ਦਾ ਨਾਮ ਨਹੀਂ ਲੈਂਦਾ, ਸਾਰਾ ਮੀਡੀਆ ਪੂਰੀ ਆਵਾਜ਼ ਬੁਲੰਦ ਕਰਨ ਦੀ ਕੋਸ਼ਿਸ਼ ਕੀਤੀ ਹੈ, ਜਿਹਦੇ ਤੋਂ ਜਿਹੜੀ ਉਰੇ ਦੀ ਐਮਐਲਏ ਆ ਉਹਦਾ ਅਤੇ ਉਹਦੇ ਲਾਏ ਹੋਏ ਅਧਿਕਾਰੀ ਆ ਉਹ ਬੌਖਲਾਹਟ 'ਚ ਆ ਗਏ। ਬੌਖਲਾਹਟ ਇਸ ਕਰਕੇ ਆ ਗਏ ਤੇ ਮੁੜ ਕੇ ਹੁਣ ਉਹ ਪੱਤਰਕਾਰਾਂ ਨੂੰ ਵੀ ਧਮਕੀਆਂ ਦੇਣ ਲੱਗ ਗਏ, ਦਬਾਉਣ ਲੱਗ ਗਏ, ਕਿਸੇ ਨੂੰ ਕਹਿੰਦੇ ਤੂੰ ਸਾਡੀ ਖਬਰ ਨਹੀਂ ਲਾਣੀ। ਇੱਥੇ ਕੋਈ ਕਿਸੇ ਦੀ ਖਬਰ ਲਾਉਣ ਨੂੰ ਤਿਆਰ ਨਹੀਂ ਹੈ। ਮੈਂ 2-3 ਦਿਨ ਪਹਿਲਾਂ ਪੁਰਾਣੇ ਰਾਜਪੁਰੇ ਜਦੋਂ ਮੈਂ ਕਿਤੇ ਗਿਆ ਸੀ ਫੰਕਸ਼ਨ ਤੇ, ਤਾਂ ਵਾਪਸੀ ਤੇ ਆ ਰਿਹਾ ਤਾਂ ਕਿਸੇ ਬੰਦੇ ਨੇ ਮੈਨੂੰ ਦੱਸਿਆ ਕਿ ਮੇਰੀ ਬਾਈਕ ਮਤਲਬ ਤੇ ਧੱਕਾ ਮਾਰ ਕੇ ਬਾਈਕ ਖੋਹਣ ਦੀ ਕੋਸ਼ਿਸ਼ ਕੀਤੀ, ਰੌਲਾ ਪੈ ਗਿਆ ਤਾਂ ਮੇਰਾ 8000 ਰੁਪਏ ਲੈ ਕੇ ਚਲੇ ਗਏ। ਜਿਹੜਾ ਚੌਕੀ ਇੰਚਾਰਜ ਉਹ ਕਹਿੰਦਾ ਵੀ ਪਹਿਲਾਂ ਮੈਨੂੰ ਐਫੀਡੈਵਿਟ ਦੇ।
ਕਿ ਤੇਰੀ ਚੋਰੀ ਹੋ ਗਈ। ਐਦਾਂ ਹੀ ਕੁਝ ਦਿਨ ਪਹਿਲਾਂ ਇੱਕ ਡਾਕਾ ਪੈ ਗਿਆ ਸੀਗਾ ਇੱਥੇ ਥਾਣੇ ਦੇ ਬਾਹਰ, ਉਹ ਪਰਿਵਾਰ ਦੀ ਕੋਈ ਸੁਣਵਾਈ ਨਹੀਂ ਹੋਈ। ਜਦੋਂ ਅਸੀਂ ਤੁਸੀਂ ਸਾਰੇ ਅਸੀਂ ਉੱਥੇ ਇਕੱਠੇ ਹੋ ਕੇ ਗਏ ਤਾਂ ਜਿੰਨਾ ਬਦਤਮੀਜ਼ੀ ਵਾਲਾ ਬਿਹੇਵੀਅਰ ਉਰੇ ਦੇ SHO ਦਾ ਸੀ, ਜਿਹੜਾ ਆਪਣੇ ਆਪ ਨੂੰ ਹੁਣ ਗੁੰਡਾ ਸਮਝਣ ਲੱਗ ਗਿਆ। ਪਹਿਲਾਂ ਵੀ ਚਲੋ ਰਿਹਾ ਬੰਦਿਆਂ ਵਾਂਗ, ਮੈਂ ਤਾਂ ਉਹਦੀ ਧੌਣ ਤੇ ਗੋਡਾ ਰੱਖ ਕੇ ਉਰੇ ਰਖਾਇਆ, ਬੰਦਿਆਂ ਵਾਂਗ ਉਹ ਤੋਂ ਕੰਮ ਲੈਂਦਾ ਰਿਹਾ, ਪਰ ਉਦੋਂ ਕਦੇ ਕਿਤੇ ਮਤਲਬ ਕਹਿਣ ਦਾ ਅਜਿਹੇ ਹਾਲਾਤ ਨਹੀਂ ਸੀ ਪੈਦਾ ਹੋਏ। ਅੱਜ ਤੁਸੀਂ ਇਹ ਦੇਖੋ ਵੀ ਥਾਂ ਥਾਂ ਦੇ ਉੱਤੇ ਗੋਲੀਆਂ ਚੱਲ ਰਹੀਆਂ, ਲੁੱਟਾਂ ਖੋਹਾਂ, ਦਿਨ ਦਿਹਾੜੇ ਕਦੇ ਕਿਸੇ ਗਰੀਲਾਂ। ਆਹ ਸਾਡਾ ਵਿੱਦਿਆ ਦਾ ਮੰਦਿਰ ਆ ਪਟੇਲ ਕਾਲਜ, ਉੱਥੇ ਤੁਸੀਂ ਬੜੀ ਵੱਡੀ ਜਿਹੜੀ ਚੋਰੀ ਆ ਹੋ ਗਈ ਆ ਤੇ ਕੋਈ ਕਿਸੇ ਦੀ ਕੋਈ ਸੁਣਵਾਈ ਨਹੀਂ। ਤਾਂ ਉਹਨਾਂ ਦਾ ਜੇ ਅਸੀਂ ਜਾ ਕੇ ਕਿਹਾ ਤਾਂ ਪਹਿਲੀ ਗੱਲ ਤਾਂ ਉਹ ਦੌੜ ਗਿਆ ਉਸ ਵਕਤ ਹੀ ਉਹ, ਤੇ ਬਾਅਦ ਦੇ ਵਿੱਚ ਜਦੋਂ ਉਹਨੂੰ ਪਤਾ ਲੱਗਿਆ ਕਿ ਅਸੀਂ ਉੱਥੋਂ ਚਲੇ ਗਏ, ਬਾਅਦ ਦੇ ਵਿੱਚ ਆ ਗਿਆ ਉੱਥੇ। ਤਾਂ ਉਸ ਪਰਿਵਾਰ ਨੂੰ ਦਬਾਉਣ ਦੀ ਕੋਸ਼ਿਸ਼ ਕੀਤੀ ਕਿ ਤੁਸੀਂ ਪੁੱਠਾ ਸਿੱਧਾ ਜਿਹੜਾ ਹੈਗਾ ਬਿਆਨ ਆ ਉਹ ਦਿਓ ਤੁਸੀਂ। ਪਰ ਮੈਂ ਇੰਨਾ ਕੁ ਕਹਿਣਾ ਚਾਹੁੰਦਾ, ਮੈਨੂੰ ਇਹਨਾਂ ਗੱਲਾਂ ਦਾ ਤਾਂ ਕੋਈ ਫਰਕ ਨਹੀਂ ਪੈਂਦਾ, ਪਰ ਕੀ ਉਹਨੂੰ ਜਸਟਿਸ ਮਿਲ ਗਿਆ ਉਸ ਪਰਿਵਾਰ ਨੂੰ? ਕੀ ਉਹਦੀ ਚੋਰੀ ਇਹਨਾਂ ਨੇ ਦਿਲਾ ਕੇ ਦੇਤੀ ਹੈਗੀ ਆ? ਪਰ ਨਹੀਂ, ਐਦਾਂ ਹੀ ਇੱਕ ਬਜ਼ੁਰਗ ਦੀਆਂ ਅੱਖਾਂ ਦੇ ਵਿੱਚ ਮਿਰਚਾਂ ਪਾ ਕੇ ਉਹਦੀ ਬਾਈਕ ਖੋਹ ਕੇ ਲੈ ਗਏ, ਲੱਖ ਰੁਪਈਆ ਲੈ ਗਏ। ਤੇ ਮੈਂ ਉਦੋਂ ਹੀ ਉਹਨਾਂ ਨੂੰ ਕਿਹਾ, ਹਸਪੀਟਲ ਜਦ ਮੈਂ ਗਿਆ, ਮੈਂ ਉਹਨਾਂ ਨੂੰ ਕਿਹਾ ਤੁਹਾਡਾ ਕੋਈ ਬਣਨਾ ਤਾਂ ਹੈ ਨਹੀਂ, ਕਿਉਂਕਿ ਮੈਨੂੰ ਤਾਂ ਭਰੋਸਾ ਹੀ ਉੱਠ ਗਿਆ ਹੈਗਾ ਇਹ ਰਾਜਪੁਰੇ ਦੀ ਪੁਲਿਸ ਤੋਂ। ਮੈਨੂੰ ਕੀ ਉੱਠ ਗਿਆ, ਪੂਰੇ ਰਾਜਪੁਰੇ ਦੇ ਲੋਕਾਂ ਨੂੰ ਉੱਠ ਗਿਆ ਹੈਗਾ, ਇੱਥੋਂ ਦੀ ਪੁਲਿਸ ਤੇ ਭਰੋਸਾ ਨਹੀਂ ਰਿਹਾ ਹੈਗਾ। ਤੇ ਅੱਜ ਤੁਸੀਂ ਇਹ ਦੇਖੋ, ਵਰਧਮਾਨ ਕਲੋਨੀ 'ਚ ਮੰਦਿਰ ਦੇ ਵਿੱਚ ਚੋਰੀ ਹੋ ਗਈ ਹਰ ਥਾਂ ਤੇ। ਆ ਹੁਣੇ ਹੁਣੇ ਜਦ ਮੈਂ ਬੋਲ ਰਿਹਾ ਸੀ ਤੁਹਾਡੇ ਸਾਹਮਣੇ, ਨਲਾਸ ਰਾਤ ਇੱਕ ਬੱਚਾ ਥਰਮਲ ਦੇ ਵਿੱਚੋਂ ਸਿਕਿਉਰਿਟੀ ਦੀ ਜੌਬ ਕਰਦਾ ਸੀ, ਘਰ ਨੂੰ ਵਾਪਸ ਆ ਰਿਹਾ ਸੀ, ਉਹਦੇ ਗੋਲੀ ਮਾਰੀ, ਉਹ PGI 'ਚ ਪਿਆ ਹੈਗਾ। ਕੀ ਕਰਦੀ ਆ ਪੁਲਿਸ ਇਹ? ਮੈਨੂੰ ਇਸ ਗੱਲ ਦਾ ਤਾਂ ਜਵਾਬ ਦੇਵੇ। MLA ਦਾ ਕੰਮ ਯਾਰ ਲੁੱਟਣਾ ਥੋੜ੍ਹੀ ਹੁੰਦਾ, ਲੋਕਾਂ ਨੂੰ ਜਸਟਿਸ ਦੇਣਾ ਹੁੰਦਾ। ਤੇ ਇਹ openly she is looting the people of the Rajpura. ਮੈਂ ਇਹ ਕਹਿ ਰਿਹਾ ਹੈਗਾ, ਮੈਂ ਤੁਹਾਨੂੰ ਦੱਸਾਂ, ਔਰ ਅਸੀਂ ਦੇਖ ਰਹੇ ਸੀ, ਦੇਖ ਰਹੇ ਹੈਗੇ, ਮੈਂ ਤੁਹਾਨੂੰ ਦੱਸਾਂ। ਔਰ ਮੈਂ ਤੁਹਾਨੂੰ ਇੱਕ ਦੱਸ ਦਿੰਦਾ, ਮੈਂ ਥੋੜ੍ਹਾ ਜਿਹਾ ਹੋਰ ਵੇਟ ਕਰਾਂਗਾ ਤੇ ਮੈਂ ਪੂਰੇ ਹਲਕੇ ਦੇ ਪਿੰਡ ਪਿੰਡ, ਘਰ ਘਰ, ਸ਼ਹਿਰ ਦੇ ਵਾਰਡ 'ਚ, ਕੋਨੇ ਕੋਨੇ 'ਚ ਜਾ ਕੇ ਇਹਦੇ ਖਿਲਾਫ ਬਹੁਤ ਜੰਗੀ ਪੱਧਰ ਤੇ ਅਸੀਂ ਮੁਹਿੰਮ ਆ ਜਿਹੜੀ ਉਹ ਚਲਾਵਾਂਗੇ।
ਕੰਬੋਜ ਸਾਹਿਬ, ਹਲਕੇ ਦੇ ਵਿੱਚ ਸਹਿਮ ਦਾ ਮਾਹੌਲ ਹੈ, ਡਰ ਦਾ ਮਾਹੌਲ ਹੈ, ਪਰ SHO ਸਾਹਿਬ ਨੇ ਤੁਹਾਨੂੰ ਹੀ ਹੈਂਡ ਫ੍ਰੀ ਤੇ ਕਿਹਾ ਸੀਗਾ ਛੋਟੀ ਮੋਟੀ ਗੱਲਾਂ ਤਾਂ ਹੁੰਦੀਆਂ ਰਹਿੰਦੀਆਂ।
ਨਹੀਂ, ਉਹ ਹਰ ਇੱਕ ਗੱਲ ਨੂੰ ਛੋਟੀ ਮੋਟੀਆਂ ਗੱਲਾਂ ਕਰਦਾ ਹੈਗਾ। ਨਜਾਇਜ਼ ਮੁਕੱਦਮੇ ਦਰਜ ਕੀਤੇ ਜਾਂਦੇ। ਰਾਤ ਵੀ ਸਾਡੇ ਬਨੂੜ ਦੀ ਪੁਲਿਸ ਨੇ MLA ਦੇ ਕਹਿਣ ਦੇ ਉੱਤੇ ਸਾਡੇ ਵਰਕਰ ਦੇ ਉੱਤੇ ਇੱਕ ਨਜਾਇਜ਼ ਮੁਕੱਦਮਾ ਦਰਜ ਕਰਤਾ, ਕਿਉਂਕਿ ਇਹਨਾਂ ਨੂੰ ਤਕਲੀਫ ਹੋਈ ਕਿ ਉੱਥੇ ਵੀ ਜਿਹੜੀ ਹੈਗੀ ਹੈ ਕਾਂਗਰਸ ਕਿਉਂ ਜਿੱਤ ਗਈ ਹੈਗੀ ਆ। ਉਰੇ ਦਾ ਗੁੰਡਾਗਰਦੀ ਇਹਨੇ SHO ਨੇ ਜਿਹੜਾ ਉਰੇ ਦਾ ਹੈਗਾ ਸੀਗਾ ਸਿਟੀ ਦਾ, ਉਹਨੇ ਕਰਾਈ ਆ। ਪਹਿਲਾਂ ਉਹਨੇ ਲੁੱਟੀ, ਇੱਥੇ ਦੀ ਚੋਣ ਲੁੱਟੀ ਗੁਰੂ ਅੰਗਦ ਦੇਵ ਕਲੋਨੀ ਦੀ, ਹੁਣ ਉਹਨੇ ਜਿਹੜੀ ਫੋਕਲ ਪੁਆਇੰਟ ਦੀ ਚੋਣ ਲੁੱਟੀ। ਇਹ ਤਾਂ ਲੁਟੇਰਾ ਹੈਗਾ, ਇਹ ਤਾਂ ਵੋਟਾਂ ਦਾ ਲੁਟੇਰਾ, ਡੈਮੋਕ੍ਰੇਸੀ ਦਾ ਘਾਣ ਕਰਨ ਤੇ ਲੱਗੇ ਹੋਏ ਹੈਗੇ ਇਹ। ਸੋ ਕੋਈ ਗੱਲ ਨਹੀਂ, ਇਹ ਸਮਾਂ ਆਉਂਦਾ ਜਾਂਦਾ ਰਹਿੰਦਾ।
ਪ੍ਰਧਾਨ ਜੀ,
ਇਹਨੇ ਵੀ ਇੱਥੇ ਹੀ ਰਹਿਣਾ, ਅਸੀਂ ਵੀ ਇੱਥੇ ਹੀ ਰਹਿਣਾ। ਕੋਈ ਗੱਲ ਨਹੀਂ, ਅਗਰ ਸਾਡੇ 'ਚ ਦਮ ਹੋਇਆ, ਸਾਨੂੰ ਸਾਡੀ ਮਾਂ ਨੇ ਜੰਮਿਆ ਹੋਇਆ, ਤਾਂ ਇਹਨਾਂ ਲੋਕਾਂ ਦਾ ਬਦਲਾ ਹਰਦਿਆਲ ਸਿੰਘ ਲਏਗਾ।
ਪ੍ਰਧਾਨ ਜੀ, ਜਿਸ ਤਰ੍ਹਾਂ ਪੰਜਾਬ ਪੁਲਿਸ ਦੀ ਕਾਰਜਕਾਰੀ ਦੇਖਦੇ ਹੋ, ਪ੍ਰਧਾਨ ਮੰਤਰੀ ਇੱਥੇ ਆਉਂਦੇ ਸੀਗੇ, ਤਾਂ ਹੁਣ ਕਿਸਾਨਾਂ ਦੇ ਉੱਪਰ 307 ਦਾ ਪਰਚਾ ਜਿਹੜਾ ਦਿੱਤਾ ਗਿਆ ਪੁਲਿਸ ਨੇ, ਕਿਵੇਂ ਦੇਖਦੇ ਹੋ ਸਾਰੀ ਇੱਥੇ?
ਨਹੀਂ, ਹੁਣ ਮੈਨੂੰ ਇੱਕ ਦੱਸੋ ਵੀ 3 ਸਾਲ ਤੋਂ ਬਾਅਦ ਕਿਸਾਨਾਂ ਦੇ ਉੱਤੇ ਜਿਹੜਾ ਪਰਚਾ ਦਿੱਤਾ ਹੈਗਾ, ਉਦੋਂ ਦੇ ਤਾਂ ਕੋਈ ਬੋਲੇ ਨਹੀਂ। ਇਹ ਸ਼ਰੇਆਮ ਇੱਥੇ ਦਾ ਮੁੱਖ ਮੰਤਰੀ ਵੀ ਜਿਹੜਾ ਮਿਲਿਆ ਹੋਇਆ ਉਹਨਾਂ ਦੇ ਨਾਲ, ਤੇ ਇਹ ਵੀ ਜਿਹੜਾ ਹੈਗਾ ਉਰੇ ਕੁਛ ਬੋਲੀ ਜਾਂਦਾ ਹੈਗਾ, ਉੱਪਰੋਂ ਜਿਹੜਾ ਹੈਗਾ ਠਕਾਈ ਕਰੀ ਜਾਂਦਾ ਕਿਸਾਨਾਂ ਦੀ ਵੀ ਇਹ। ਸੋ ਮੈਂ ਇਹ ਕਿਸਾਨਾਂ ਨੂੰ ਵੀ ਸਮਝਣਾ ਚਾਹੀਦਾ ਕਿ ਜਿਹੜਾ ਇਹਦਾ ਡਬਲ ਜਿਹੜਾ ਰੋਲ ਆ, ਉਹਨੂੰ ਇਹ ਕਿਸ ਤਰੀਕੇ ਦੇ ਨਾਲ ਲੈਂਦੇ ਆ ਔਰ ਉਹਦੇ ਖਿਲਾਫ ਵੀ ਇਹਨਾਂ ਨੂੰ ਤਕੜੇ ਹੋ ਕੇ ਜਿਹੜਾ ਹੈਗਾ ਸੰਘਰਸ਼ ਲੜਨਾ ਚਾਹੀਦਾ।
ਪ੍ਰਧਾਨ ਸਾਹਿਬ, ਜਿਹੜੇ ਕਿਸਾਨ ਹੈ ਉਹ ਪਿਛਲੇ 13 ਫਰਵਰੀ ਤੋਂ ਬੈਠੇ ਹੈ ਜੀ। ਚਲੋ ਇਹ ਤਾਂ ਸੈਂਟਰ ਦਾ ਮਹਿਕਮਾ ਜੀ, ਸੈਂਟਰ ਨਾਲ ਉਹਨਾਂ ਦੀ ਗੱਲਬਾਤ ਹੈ, ਬਟ ਪੰਜਾਬ ਸਰਕਾਰ ਦਾ ਜਿਹੜਾ ਰੋਲ ਹੈ ਤੇ ਘਨੌਰ ਹਲਕੇ ਦੀਆਂ ਸੜਕਾਂ ਦੇ ਵਿੱਚ 2-2 3-3 ਫੁੱਟ ਟੋਏ ਪਏ ਪਏ ਹੈ, ਟੁੱਟੀਆਂ ਪਈਆਂ, ਬੁਰਾ ਹਾਲ ਹੋਇਆ ਪਿਆ। ਪੰਜਾਬ ਸਰਕਾਰ ਦੀਆਂ ਸੜਕਾਂ ਦੀ ਰਿਪੇਅਰ ਵੱਲ ਕਿਉਂ ਨਹੀਂ ਧਿਆਨ ਦੇ ਰਹੀ ਹੈ? ਇਹਦੇ ਵਿੱਚ ਕੀ ਕਹਿਣਾ ਚਾਹੁੰਦੇ?
ਚਲੋ ਰਿਪੇਅਰ ਤਾਂ ਇਹਨਾਂ ਨੇ ਕਿਤੇ ਵੀ ਪੰਜਾਬ 'ਚ ਕੋਈ ਟਾਕੀ ਨਹੀਂ ਲਾਈ, ਪਰ ਇੱਕ ਤੁਸੀਂ ਇਹ ਦੇਖੋ ਪਰ ਇੱਕ ਤੁਸੀਂ ਦੇਖੋ ਵੀ ਉਰੇ ਇਹਨਾਂ ਦੇ ਜਿਹੜੇ ਬੰਦੇ ਆ, ਆਮ ਆਦਮੀ ਪਾਰਟੀ ਦੇ ਜਿਹੜੇ ਲੁਟੇਰੇ ਆ, ਉਹ ਗੁੰਡਾ ਟੈਕਸ ਲਾ ਰਹੇ ਹੈਗੇ ਆ।
ਪਰ ਮਾੜੀ ਹਾਲਤ ਹੈ ਨਾ ਜੀ।
ਦੇਖੋ ਤੁਸੀਂ, ਉਹ ਵੀ ਮਤਲਬ ਕਹਿੰਦਾ ਘਨੌਰ ਹਲਕੇ ਦੇ ਪਿੰਡ ਆ ਜਿੱਥੇ ਮਤਲਬ ਕਹਿੰਦਾ ਵੀ ਜਿਹੜਾ ਲਾਈਵ, ਹਾਂ, ਤੇ ਗੁੰਡਾ ਟੈਕਸ ਜਿਹੜੇ ਲੋਕਾਂ ਤੋਂ ਲੰਘਣਾ ਵੀ ਮਤਲਬ ਕਹਿੰਦਾ ਵੀ ਬੇਹਾਲ ਕੀਤਾ ਪਿਆ ਹੈ।
ਲਾਈਵ ਆ ਗਏ ਜੀ ਉਹ ਤਾਂ। ਤੁਸੀਂ ਪ੍ਰਧਾਨ ਸਾਹਿਬ ਕਹਿ ਰਹੇ ਹੋ ਥੋੜੇ ਦਿਨ ਹੋਰ ਵੇਟ ਕਰਾਂਗੇ, ਵੇਟ ਕਿਸ ਗੱਲ ਕਰਕੇ ਕਰੋਗੇ ਤੁਸੀਂ ਜੀ?
ਮੈਂ ਤਾਂ ਟਾਈਮ ਪਹਿਲਾਂ ਮੈਂ ਦਿੱਤਾ, ਮੈਂ ਹੁਣ ਵੀ ਇਹਨਾਂ ਨੂੰ ਟਾਈਮ ਦਿੰਦਾ ਵੀ ਇਹ ਸੁਧਰ ਜਾਓ, ਨਹੀਂ ਤਾਂ ਫਿਰ ਅਸੀਂ ਜੰਗੀ ਪੱਧਰ ਦੇ ਉੱਤੇ ਜਿਹੜੀ ਪੂਰੇ ਹਲਕੇ 'ਚ ਮੁਹਿੰਮ ਛੇੜਾਂਗੇ।
ਕੋਈ ਟਾਈਮ, ਮਹੀਨਾ, 2 ਮਹੀਨੇ, ਸਾਲ, 6 ਮਹੀਨੇ, ਹਫ਼ਤਾ ਕੋਈ ਹੈ ਜੀ ਗੱਲ?
ਬਸ ਤੁਸੀਂ ਮੈਂ ਜਿਹੜਾ ਦੇ ਦਿਆਂ, ਦਿੱਲੀ ਦੀ ਇਲੈਕਸ਼ਨ ਤੋਂ ਬਾਅਦ ਫਰੀ ਹੋ ਕੇ ਫਿਰ ਆਪਾਂ ਮਿਲ ਕੇ ਗੱਲ ਕਰਦੇ ਹਾਂ।
ਕੱਲ੍ਹ ਦੀ ਖਬਰ ਦੇ ਹਿਸਾਬ ਨਾਲ ਡੱਲੇਵਾਲ ਸਾਹਿਬ ਨੂੰ ਕੱਲ ਮੀਟਿੰਗ ਵਾਸਤੇ ਸੈਂਟਰ ਨੇ ਬੁਲਾਇਆ ਔਰ ਡੱਲੇਵਾਲ ਸਾਹਿਬ ਨੇ ਮੈਡੀਕਲ ਫੈਸਿਲਿਟੀ ਐਕਸੈਪਟ ਕਰ ਲਈ।
ਪ੍ਰਧਾਨ ਜੀ, ਇੱਕ ਜਿਹੜਾ ਕੇਂਦਰ ਸਰਕਾਰ ਨੇ
ਕੀ ਦੇਖਦੇ ਹੋ, ਸਿਰੇ ਚੜੇਗੀ ਕਿਤੇ ਗੱਲ?
ਦੇਖੋ, ਅਸੀਂ ਤਾਂ ਮਤਲਬ ਕਿ ਪਰਮਾਤਮਾ ਕੋਲ ਉਹਨਾਂ ਦੀ ਜਿਹੜੀ ਉਮਰ ਦੀ ਜਿਹੜੀ ਹੈਗੀ ਆ ਅਰਦਾਸ ਕਰਦੇ ਹਾਂ, ਲੰਮੀ ਉਮਰ ਦੇ ਲਈ ਅਰਦਾਸ ਕਰਦੇ ਹਾਂ ਕਿ ਜਲਦੀ ਤੰਦਰੁਸਤ ਹੋਣ ਅਤੇ ਠੀਕ ਹੋ ਕੇ ਉਹ ਆਪਣੇ ਘਰੇ ਆਉਣ। ਬਾਕੀ ਜਿਹੜਾ ਕੇਂਦਰ ਨੇ ਜਿਹੜਾ ਉਹਨਾਂ ਨੂੰ ਚਿੱਠੀ ਭੇਜੀ ਆ, ਉਹ ਐਕਸੈਪਟ ਕਰਨਾ ਨਾ ਕਰਨਾ, ਇਹ ਕਿਸਾਨਾਂ ਦਾ ਆਪਣਾ ਮਾਮਲਾ ਹੈਗਾ। ਜੇ ਉਹ ਚਾਹਣਗੇ ਤਾਂ ਉਹਨਾਂ ਦੇ ਨਾਲ ਗੱਲ ਕਰਨੀ ਚਾਹਣਗੇ ਤਾਂ ਕਰ ਲੈਣਗੇ, ਨਹੀਂ ਉਹਨਾਂ ਦੀ ਇੱਛਾ ਨਹੀਂ।
ਠੀਕ ਹੈ।
ਪ੍ਰਧਾਨ ਜੀ, ਜਿਹੜਾ ਟਾਈਮ ਰੱਖਿਆ ਗਿਆ 14 ਤਰੀਕ ਦਾ ਰੱਖਿਆ ਗਿਆ, 14 ਤਰੀਕ ਦਾ ਰੱਖਿਆ ਹੈ, ਲਗਭਗ ਇੱਕ ਮਹੀਨੇ ਦਾ ਗੈਪ ਹੈਗਾ।
ਅਸੀਂ ਕਿਸਾਨਾਂ ਦੇ ਨਾਲ ਅਸੀਂ ਕਿਸਾਨਾਂ ਦੇ ਨਾਲ ਹਾਂ।
ਇਹ ਪਹਿਲੇ ਵੀ ਹੋ ਸਕਦੀ ਸੀ ਮੀਟਿੰਗ, ਜਿਹੜਾ ਲੇਟ ਰੱਖਿਆ, ਇਹਦੇ ਬਾਰੇ ਕੀ ਕਹਿਣਾ ਚਾਹੁੰਦੇ?
ਦਿੱਲੀ ਇਲੈਕਸ਼ਨ।
ਦੇਖੋ ਜੀ, ਉਹਨਾਂ ਨੇ ਟਾਲਣ ਦੀ ਕੋਸ਼ਿਸ਼ ਕੀਤੀ ਹੈ, ਬਹਾਨਾ ਲਾਤਾ ਕਿ 9 ਤਰੀਕ ਤੱਕ ਤਾਂ ਜੀ ਕੋਡ ਆਫ ਕੰਡਕਟ ਲੱਗਿਆ ਹੋਇਆ ਹੈਗਾ। ਕੋਡ ਆਫ ਕੰਡਕਟ ਉੱਥੇ ਲੱਗਿਆ, ਪੰਜਾਬ 'ਚ ਤਾਂ ਨਹੀਂ ਲੱਗਿਆ ਹੈਗਾ। ਜੇ ਦਿੱਲੀ ਲੱਗਿਆ ਹੋਇਆ ਹੈਗਾ, ਇੱਥੇ ਤਾਂ ਨਹੀਂ ਲੱਗਿਆ ਹੈਗਾ, ਹਰਿਆਣੇ 'ਚ ਤਾਂ ਨਹੀਂ ਲੱਗਿਆ, ਕਿਤੇ ਨਹੀਂ ਲੱਗਿਆ।
ਠੀਕ ਹੈ ਜੀ, ਠੀਕ ਹੈ ਮੈਡਮ।